40 ਲੱਖ ਦੇ ਕਰੀਬ ਅਖਬਾਰਾਂ ਦੀਆਂ ਖਬਰਾਂ ਹੈ ਦਿੱਲੀ ਵਿਕੇ ਇਕੱਠ ਹੋਇਆ ਪ੍ਰਧਾਨ ਮੰਤਰੀ ਆਈ ਸਾਰੀ ਸੰਗਤ ਉੱਠ ਕੇ ਖੜੀ ਹੋ ਗਈ ਬਿਮਾਰੀ ਪੈ ਗਈ ਸਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿੱਡਾ ਵੱਡੇ ਤੋਂ ਵੱਡਾ ਲੀਡਰ ਹੋਵੇ ਕਿੱਡਾ ਵੱਡੇ ਤੋਂ ਵੱਡਾ ਸੰਤ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਸੇ ਬੰਦੇ ਦਾ ਸਤਿਕਾਰ ਕਰਨ ਵਾਸਤੇ ਉੱਠ ਕੇ ਕਰੇ ਖੜੇ ਨਹੀਂ ਹੋਣਾ ਹਾਂ ਸਟੇਜ ਤੋਂ ਜ਼ਿੰਮੇਵਾਰ ਸਤਿਕਾਰ ਕਰਨ ਉਹ ਜ਼ਿੰਮੇਵਾਰ ਕੇਵਲ ਸਤਿਕਾਰ ਕਰਨ ਪਾਕਿਸਤਾਨ ਦੀ ਜਕਾਰਿਆਂ ਨਾਲ ਸਤਕਾਰ ਕਰੇ ਜਿੱਕਦਾ ਕਰਨਾ ਪਰ ਇੰਦਰਾ ਆਈ ਮਹਾਪੁਰਖਾਂ ਨੂੰ ਟਾਈਮ ਮਿਲਿਆ ਟਾਈਮ ਤਬਦੀਲੀ ਕੀਤੀ ਗਈ ਕਿ ਬੀਬੀ ਇੰਦਰਾ ਆ ਗਈ ਹੈ ਪ੍ਰਧਾਨ ਮੰਤਰੀ ਇਸ ਵਾਰ ਤੇ ਸੰਤਾਂ ਦਾ ਟਾਈਮ ਕੈਨਸਲ ਕੀਤਾ ਜਾਂਦਾ ਹੈ ਇਹ ਤੋਂ ਪਿੱਛੇ ਦਿੱਤਾ ਜਾਵੇਗਾ ਜਦੋਂ ਆਈ ਸਾਰੀ ਸੰਗਤ ਖੜੀ ਹੋਈ ਸੰਤ ਇਕੱਲੇ ਤਾਬਿਆਂ ਬੈਠੇ ਰਹੇ ਪਰ ਚਿਹਰੇ ਤੇ ਇੱਕ ਰੰਗ ਚੜਦਾ ਇੱਕ ਉੱਤਰ ਦਾ ਵੀ ਰਸ ਵਿੱਚ ਆ ਕੇ ਬੈਠ ਗਈ ਸਾਰਿਆਂ ਨੇ ਵਾਰੀ ਵਾਰੀ ਬੋਲਣਾ ਅਰੰਭ ਕੀਤਾ ਸੰਤਾਂ ਦਾ ਕਾਮ ਆਇਆ ਜਿੱਥੇ 6 ਮਿੰਟ ਮਿਲੇ ਸੀ ਪਿੱਛੋਂ 27 ਮਿੰਟ ਮਿਲੇ 27 ਮਿੰਟਾਂ ਦੇ ਟਾਈਮ ਦੀ ਅਰੰਭਤਾ ਵਿੱਚ ਇਹ ਕਹਿ ਦਿੰਦਾ ਗगन तमामਾਂ ਬਾਗਿਓ ਪਰਿਓ ਇਨਸਾਨੇ ਕਾਹੋ ਖੇਤ ਜੋ ਮੰਡਿਓ ਸੂਰਮਾ ਅਬ ਜੂਜਨ ਕੋ ਤਾਓ ਸੂਰਾ ਸੋ ਪਹਿਚਾਨੀਏ ਜੋ ਨਰਦੀਨ ਕਹੇ ਪੁਰਜਾ ਪੁਰਜਾ ਕਤਮ ਰਹਿ ਕਬੂ ਨਾ ਛਾੜਾ ਖੇਤ ਇਥੋਂ ਪ੍ਰਕਰਨ ਆਰੰਭ ਕਰਕੇ ਨਾਲ ਹੀ ਕਹਿ ਦਿੰਦਾ ਕਿ ਜਿਹੜਾ ਬੀਬੀ ਇੰਦਰਾ ਨੇ ਰੱਥਿਆ ਕੇ ਕਿਹਾ ਉਹਨਾਂ ਨੂੰ ਤਾਰਨ ਉਹ ਫੋਟੋ ਚ ਉਹ ਪੁੱਛਦੀ ਹੈ ਕੌਣ ਹੈ ਤੇ ਉਹ ਉਹ ਗਿਆਨੀ ਜੈਲ ਸਿੰਘ ਉਹ ਮੁੱਖ ਮੰਤਰੀ ਸੀ ਕਹਿੰਦਾ ਇਹ ਹੀ ਭਿੰਡਰਾਵਾਲਾ ਹੈ ਇਹ ਵਾਰੰਟਾ ਵਾਰੰਟਾ ਦੀਆਂ ਹੋਣ ਹੀ ਨਹੀਂ ਗੱਲਾਂ ਚੱਲੀਆਂ ਸੰਤ ਬਾਬਾ ਸੁੰਦਰ ਸਿੰਘ ਜੀ ਦੀ ਵਾਰੰਟ ਜਾਰੀ ਹੋਈ ਸੀ ਅੰਗਰੇਜ਼ਾਂ ਵੇਲੇ ਉਹਨਾਂ ਨੇ ਵੀ ਵਾਰੰਟ ਜਾਰੀ ਹੋ ਗਿਆ ਫੜਨਾ ਚਾਹਿਆ ਸੀ ਪਰ ਉਹਨਾਂ ਨੇ ਤਾਂ ਫੜਿਆ ਨਹੀਂ ਸਮੇਂ ਦੀ ਤਬਦੀਲੀ ਆ ਗਈ ਸੋ ਖਾਲਸਾ ਜੀ ਸੰਤਾਂ ਨੇ ਕਿਹਾ ਕਿ ਜਿਹੜਾ ਬੀਬੀ ਇੰਦਰ ਨੇ ਇੱਥੇ ਆ ਕੇ ਕਿਹਾ ਕਿ ਦਿੱਲੀ ਦੀ ਸਟੇਜ ਦਿੱਲੀ ਦਾ ਤਖਤ ਗੁਰੂਆਂ ਨੇ ਉੱਪਰ ਪਛਾੜ ਦਰ ਰਿਹਾ ਹੈ ਅੱਜ ਉਹ ਹੀ ਦਿੱਲੀ ਦਾ ਤਖਤ ਇੱਥੇ ਆ ਕੇ ਨਮਸਕਾਰ ਕਰ ਰਿਹਾ ਹੈ ਮਹਾਪੁਰਖਾਂ ਨੇ ਕਹਿ ਰਿਹਾ ਬੀਬੀ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਤੂੰ ਸੰਗ ਤੇ ਚਾ ਕੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਸਾਨ ਜਣਾਉਣੀ ਹੈ ਜਿੰਨੇ ਸਰੀਰ ਤੇ ਰੋਮ ਆ ਕੁੱਲ ਹਿੰਦੂਆਂ ਦੇ ਤੇਰੇ ਕੱਲੀ ਦੇ ਨਹੀਂ ਤੂੰ ਤਾਂ ਮੰਨੀ ਫਿਰਦੀ ਸਾਤ ਨਹੀਂ ਰਹਿਣ ਦਿੱਤੇ ਕੋਨੇ ਹਿੰਦੂਆਂ ਦੇ ਜਿੰਨੇ ਕਿਸੇ ਦੇ ਮਾੜੇ-ਮੋٹے ਕੇਸ ਐ ਐਨੇ ਵੇਰਾ ਜਨਮ ਲੈ ਕੇ ਤੇ ਸਾਰੇ ਹਿੰਦੂ ਆਪਣਾ ਸਿਰ ਵੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਹਾਜ਼ਰ ਕਰਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਦਾ ਆਸਾਨ ਨਹੀਂ ਚੁਕਾ ਸਕੋਗੇ